ਬੇਸ਼ੱਕ ਕੁਝ ਲੋਕਾਂ ਨੇ ਨੈਰੇਟਿਵ ਜਿਹੜਾ ਹੈ ਉਹ ਫੈਲਾਉਣ ਦਾ ਯਤਨ ਕੀਤਾ ਹੈ, ਵਿਤਕਰੇਬਾਜ਼ੀ ਵਾਲਾ, ਪਾੜੇ ਪਾਉਣ ਵਾਲਾ। ਉਹ ਕੋਈ ਅੱਜ ਦਾ ਨਹੀਂ ਹੈ, ਬਹੁਤ ਲੰਬੇ ਸਮੇਂ ਤੋਂ ਹੈ। ਕਦੇ ਹਿੰਦੂ ਸਿੱਖਾਂ ਦੇ ਦਰਮਿਆਨ ਪਾੜਾ, ਕਦੇ ਹਾਸ਼ੀਆਗ੍ਰਸਤ ਸਿੱਖਾਂ ਤੇ ਸਿੱਖੀ ਦੇ ਵਿਚਕਾਰ ਪਾੜਾ। ਤੇ ਅੱਜ ਵੀ ਇਸ ਕਿਸਮ ਦੇ ਨੈਰੇਟਿਵ ਬਣਾਉਣ ਦੇ ਬੜੇ ਯਤਨ ਹੋਏ ਹੈ ਕਿ ਵੰਡੀਆਂ ਪੈ ਜਾਣ, ਲੋਕ ਪਾੜ ਜਾਣ, ਧੜੇਬੰਦੀਆਂ 'ਚ ਪੈ ਜਾਣ। ਪਰ ਪੰਜਾਬ ਨੇ ਇਹ ਏਜੰਡਾ ਜਿਹੜਾ ਹੈ, ਇਹਨੂੰ ਪ੍ਰਵਾਨ ਨਹੀਂ ਚੜ੍ਹਨ ਦੇਣਾ, ਕਿਉਂਕਿ ਸਾਡਾ ਨੌਜਵਾਨ ਹੁਣ ਜਾਗ ਪਿਆ, ਜਾਗ ਪਿਆ। ਤੇ ਮੈਂ ਨੌਜਵਾਨਾਂ ਨੂੰ ਇਹੋ ਅਪੀਲ ਕਰੂੰਗਾ ਕਿ ਆਓ ਇਕੱਠੇ ਹੋਈਏ, ਆਪਣਾ ਪੰਜਾਬ ਸਾਂਭੀਏ। ਵਿਦੇਸ਼ਾਂ 'ਚ ਬੈਠੇ ਸਾਡੇ ਭਰਾ ਨੇ, ਉਹਨਾਂ ਨੂੰ ਵੀ ਇਹੋ ਅਪੀਲ ਹੈ ਕਿ ਆਪਣਾ ਪੰਜਾਬ ਸਾਂਭੀਏ, ਆਪਣੇ ਆਪ ਨੂੰ ਸਾਂਭੀਏ। ਜੇ ਅਸੀਂ ਆਪਣੇ ਆਪ ਨੂੰ ਸਾਂਭ ਲਿਆ ਤੇ ਫਿਰ ਦੁਨੀਆ ਦੀ ਕੋਈ ਤਾਕਤ ਸਾਨੂੰ ਜਿਹੜਾ ਹੈ ਉਹ ਢਲਾ ਨਹੀਂ ਸਕਦੀ। ਜੇ ਅਸੀਂ ਇਕੱਠੇ ਹੋ ਜਾਈਏ ਤੇ ਫਿਰ ਸਾਡੀ ਤਾਕਤ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋ ਜਾਏਗੀ। ਸਰਦਾਰ ਰਤਨ ਸਿੰਘ ਜੀ ਅਜਨਾਲਾ ਇਸ ਹਲਕੇ ਤੋਂ ਨੇ, ਲੰਬੇ ਸਮੇਂ ਤੋਂ ਸੇਵਾ ਕਰਦੇ ਨੇ, ਸਾਡੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਹੁੰਦੇ ਨੇ। ਔਰ ਜਿਹੜਾ ਵੀ ਕੋਈ ਐਸਟੀਮੇਟ ਬਣਾ ਕੇ ਦੇਣਗੇ ਪਾਰਟੀ ਪਲੇਟਫਾਰਮ ਦੇ ਉੱਤੇ, ਤੇ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ, ਸ੍ਰੀ ਅੰਮ੍ਰਿਤਸਰ ਸਾਹਿਬ ਅੱਜ ਹੀ ਕਿਹਾ ਕਿ 10 ਕਰੋੜ ਰੁਪਈਆ ਰੱਖੜਾ ਸਾਹਿਬ ਵੱਲੋਂ ਐਲਾਨ ਹੋਇਆ, ਉਹ ਪਾਰਟੀ ਪਲੇਟਫਾਰਮ ਤੋਂ ਹੀ ਵੰਡਿਆ ਜਾਣਾ ਹੈ, ਚਾਹੇ ਡੀਜ਼ਲ ਦੀ ਸੇਵਾ ਹੈ ਜਾਂ ਕੋਈ ਹੋਰ ਸੇਵਾ ਹੈ। ਇਹ ਨਹੀਂ ਹੈ ਕਿ 5-7 ਦਿਨ, 10 ਦਿਨ, ਜਿੰਨਾ ਚਿਰ ਪਾਣੀ ਹੈ ਜਾਂ ਜਿੰਨਾ ਚਿਰ ਪਾਣੀ ਉਤਰ ਗਿਆ ਤੇ ਫਿਰ ਅਸੀਂ ਕਾਰਜ ਬੰਦ ਹੋ ਜਾਣਗੇ। ਅਸੀਂ ਚਾਹੁੰਦੇ ਹਾਂ ਕਿ ਇਹ ਥੋੜ੍ਹਾ ਲੰਬਾ ਚਲਾਇਆ ਜਾਏ, ਜਿੰਨਾ ਚਿਰ ਪਰਿਵਾਰ ਉੱਭਰ ਨਹੀਂ ਜਾਂਦੇ, ਜਿੰਨਾ ਚਿਰ ਪਰਿਵਾਰ ਜਿਹੜੇ ਹੈ ਉਹ ਆਤਮ ਨਿਰਭਰ ਨਹੀਂ ਹੋ ਜਾਂਦੇ, ਓਨਾ ਚਿਰ ਇਹ ਸਹਾਇਤਾ ਜਿਹੜੀ ਹੈ ਉਹ ਰੁਕਣੀ ਨਹੀਂ ਚਾਹੀਦੀ ਹੈ। ਤੇ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ। ਕੋਈ ਮਾਲਕ ਦਾਨੀ, ਕੋਈ ਸਰਮਾਏਦਾਰ ਤਾਂ ਹੈ ਨਹੀਂ, ਪਰ ਜਿੰਨੀ ਕੁ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ, ਸਾਡੀ ਝੋਲੀ ਸਮਰੱਥਾ ਪਾਈ ਹੈ, ਉਹਦੇ ਮੁਤਾਬਕ ਅਸੀਂ ਆਪਣੇ ਲੋਕਾਂ ਦਾ ਬਾਂਹ ਫੜਨ ਦਾ ਜਿਹੜਾ ਯਤਨ ਜਿਹੜਾ ਉਹ ਜ਼ਰੂਰ ਕਰਾਂਗੇ। ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰਨਾ ਕਿ ਪੰਜਾਬੀਆਂ ਨੇ, ਖਾਸ ਤੌਰ ਤੇ ਸਿੱਖਾਂ ਨੇ ਦੱਸ ਦਿੱਤਾ ਦੁਨੀਆ ਨੂੰ ਕਿ ਆਤਮ ਨਿਰਭਰ ਜਿਹੜਾ ਹੈ ਉਹ ਹੋਏ ਬਿਨਾਂ ਗੁਜ਼ਾਰਾ ਨਹੀਂ ਹੈ, ਨਾ ਸਟੇਟ ਦਾ, ਨਾ ਕਿਸੇ ਦੇਸ਼ ਦਾ, ਨਾ ਕਿਸੇ ਰਿਆਸਤ ਦਾ, ਨਾ ਕਿਸੇ ਖਿੱਤੇ ਦਾ। ਪਿੰਡਾਂ ਨੂੰ ਆਤਮ ਨਿਰਭਰ ਇਸੇ ਤਰ੍ਹਾਂ ਹੀ ਬਣਾਉਣਾ ਪਊਗਾ, ਜਿਵੇਂ ਅੱਜ ਅਸੀਂ ਪੰਜਾਬੀ ਆਤਮ ਨਿਰਭਰ ਬਣੇ ਆ ਨਾ, ਆਪਣੇ ਆਪ ਦੇ ਉੱਤੇ ਨਿਰਭਰ ਬਣੇ ਆ। ਅਸੀਂ ਪਿੰਡਾਂ ਨੂੰ ਆਤਮ ਨਿਰਭਰ ਬਣਾਉਣ ਦੇ ਵਿੱਚ ਕਾਮਯਾਬ ਹੋ ਗਏ ਤੇ ਸਾਨੂੰ ਭੀਖ ਦਿੱਲੀ ਤੋਂ ਮੰਗਣ ਦੀ ਜ਼ਰੂਰਤ ਨਹੀਂ ਪੈਣੀ, ਹੱਥ ਅੱਡਣ ਦੀ ਜ਼ਰੂਰਤ ਨਹੀਂ ਪੈਣੀ। ਤੇ ਵਾਹਿਗੁਰੂ ਨੇ ਸਾਨੂੰ ਸਰਦਾਰ ਬਣਾਇਆ, ਰਾਜੇ ਬਣਾਇਆ, ਅਸੀਂ ਰਾਜੇ ਬਣ ਕੇ ਜਿਹੜਾ ਹੈ
ਬੋਲੇ ਸੋ ਨਿਹਾਲ।
ਇਸ ਸੂਬੇ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਸਾਰਿਆਂ ਦਾ ਸਹਿਯੋਗ, ਸਾਰਿਆਂ ਦਾ ਸਾਥ ਲੈ ਕੇ ਤੁਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।